ਜੀ ਹਸਪਤਾਲ ਦੇ ਡਾਕਟਰਾਂ ਦੀ ਇਨਗੈਲੀ ਦੇ ਕਾਰਨ ਸਰਹੱਦੀ ਇਲਾਕਾ ਡੇਰਾ ਬਾਬਾ ਨਾਨਕ ਦੇ ਪਿੰਡ ਰਾਜੇਕੇ ਦੇ 35 ਸਾਲਾ ਨੌਜਵਾਨ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬੀਤੀ ਦਿਨੀ ਮ੍ਰਿਤਕ ਨੌਜਵਾਨ ਜਤਿੰਦਰ ਸਿੰਘ ਦੀ ਅਚਾਨਕ ਸਿਹਤ ਖਰਾਬ ਹੋਣ ਕਰਕੇ ਫਤੇਗੜ ਚੂੜੀਆਂ ਦੇ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਭ੍ਰਿੱਤੀ ਸ਼ਾਮੀਸ ਨਿੱਜੀ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਨੌਜਵਾਨ ਦੇ ਦਿਮਾਗ ਦਾ ਆਪਰੇਸ਼ਨ ਕੀਤਾ ਗਿਆ ਸੀ ਜਿਸ ਦੇ ਦੌਰਾਨ ਨੌਜਵਾਨ ਦੀ ਮੌਤ ਹੋ ਗਈ ਤੇ ਮੌਕੇ ਤੇ ਡਾਕਟਰ ਫਰਾਰ ਹੋ ਗਏ ਤੇ ਜਦੋਂ ਪਰਿਵਾਰਕ ਮੈਂਬਰਾਂ ਵੱਲੋਂ ਡਾਕਟਰਾਂ ਨੂੰ ਇਸ ਸੰਬੰਧੀ ਪੁੱਛਿਆ ਗਿਆ ਤਾਂ ਡਾਕਟਰਾਂ ਵੱਲੋਂ ਉਹਨਾਂ ਨੂੰ ਅਣਪਛਾਤੇ ਗੁੰਡਾ ਅੰਸਰਾਂ ਵੱਲੋਂ ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ ਜਿਹਨਾਂ ਡੈਥ ਹੋਈ ਉਹਨਾਂ ਦਾ ਕੀ ਨਾਮ ਕੀ ਸੀ ਜਤਿੰਦਰ ਸਿੰਘ ਕੀ ਹੋਇਆ ਕਿ ਕਿਵੇਂ ਹੈ ਡੈਥ ਜੀ ਨਨੁਕਰੀ ਇੰਟੈਰ ਕਾਇਆ ਇਹ ਤੇ ਹਸਪੀਟਲ ਤੇ ਲੈ ਕੇ ਆਏ ਜੁਨਾਈਟਿਡ ਹਸਪੀਟਲ ਤੇ ਲੈ ਕੇ ਆਏ ਇੰਨੇ ਸਾਨੂੰ ਪిల్లా ਐਮ ਆਈ ਆਰ ਕਰਵਾਈ ਉਹਦੇ ਵਿੱਚ ਯਕੀਨ ਦਿਵਾਇਆ ਕਿ ਦਵਾਈਆਂ ਨਾਲ ਠੀਕ ਹੋ ਜਾਊਗਾ ਦਵਾਈਆਂ ਨਾਲ 3-4 ਦਿਨ ਲਾਜ ਚੱਲਿਆ ਵਾ ਮੁਰਕੇ ਲਾਸਟ ਦਿਨਾਂ ਨੂੰ ਇੱਕ ਘੰਟੇ ਦੀ ਦੱਸਤਾ ਕਿ ਸ਼ਾਮਾਂ ਨੂੰ ઓਪਰੇਟ ਕਰਨਾ ਪੈਣਾ। ਅਈ ਇੱਕ ਵਾਰ ਇਹ ਕਿੰਨੇ ਘੰਟੇ ਚੁਪਿਆ ਆਇਆ ਦਾ ਇੰਤਜ਼ਾਮ ਕੀਤਾ ਇਹਨਾਂ ਨੂੰ ਦਿੱਤੇ। ਪਰ ਇਹਨਾਂ ਨੇ ਜਦੋਂ ਕਿ ਇਹਨਾਂ ਨੇ ਸਾਡੇ ਕੋਲ ਬਿਆਨ ਲਈ ਵੀ ਇਹਨਾਂ ਨੇ ਇਹ ਕਿਹਾ ਸਾਡੇ ਕੋਲ ਸਾਈਨ ਕਰਾਈ ਕਿ 3-4 ਦਿਨ ਵਿੱਚ ਹੁਸ਼ ਆ ਜੂਗੀ। ਅਈ ਵੀ ਕਿਹਾ 3-4 ਦਿਨ ਵਿੱਚ ਹੁਸ਼ ਆ ਜੂਗੀ। ਅਈ ਤਾਂ ਇਹਨਾਂ ਨੇ ਵੀ ਕਬੂਲ ਕਰ ਲਏ ਕਿ ਛੋਹ ਹੁਸ਼ ਆ ਜੂਗੀ। ਜਦੋਂ ਇਹਨਾਂ ਨੇ ઓਪਰੇਟ ਕੀਤਾ ਬਾਹਰ ਆਏ ਸਾਰਿਆਂ ਨੇ ਪੁੱਛਿਆ ਇਹਨਾਂ ਨੂੰ ਵੀ ਠੀਕ ਆ ਪੇਸ਼ੈਂਟ ਕਹਿੰਦਾ ਠੀਕ ਆ ਕੋਈ ਖਤਰੇ ਵਾਲੀ ਗੱਲ ਨਹੀਂ ਖਤਰੇ ਤੋਂ ਬਾਹਰ ਆ ਜਿਹੜੇ ઓਪਰੇਟ ਕਰਨਾ ਹੈ ਹੀ ਅੰਮ੍ਰਿਤਸਰੋਂ ਡਾਕਟਰ ਉਹਨਾਂ ਨੇ ਕਿਹਾ ਨਸ ਫਟ ਗਈ ਆ ਕੋਈ ਚਾਂਸ ਨਹੀਂ ਆ 50% ਚਾਂਸ ਆ ਫਿਰ ਨਸ ਫੱਟੀ ਤੇ ਮੇਰੇ ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਪ੍ਰਸ਼ਨ ਕਰਨ ਤੋਂ ਪਹਿਲਾਂ ਇਹ ਸਾਡੇ ਪੈਸੇ ਬਣਾਉਣ ਦੇ ਹੀ ਲੱਗਾ ਡਾਕਟਰ ਦੀ ਨਗਹਿਲੀ ਲੱਗਦੀ ਆ ਨਗਹਿਲੀ ਫਿਰ ਸਾਡੇ 6 ਵਜੇ ਦਾ ਪੈਸੇ ਬਣਾਉਣ ਦੇ ਸਾਡੇ 6 ਵਜੇ ਦਾ ਸਰੀਅਸ ਹੋਇਆ ਵਾ ਡਾਕਟਰ ਹਸਪੀਟਲ ਚ ਨਿਸ਼ਟਾ ਬੇਨਾਂ ਦਾ ਫੋਨ ਕਰਨ ਡਿਆ ਵਾ ਵੀ ਆਜੋ ਆਜੋ ਇਹ ਡਾਕਟਰ ਹੁਣ ਆਇਆ ਵਾ ਜਦੋਂ ਲਾਸਟ ਤੇ ਹੁਣੇ ਜੇ ਜੇਕਰ ਉਹ ਉਦੋਂ ਆ ਜਾਂਦਾ ਤੇ ਸ਼ਾਇਦ ਉਹ ਬਚ ਜਾਂਦਾ ਮੁੰਡੇ ਸਦੇ ਤੋਂ ਪਹਿਲਾਂ ਇਹਨੇ ਮੁੰਡੇ ਸਦੇ ਕਹਿ ਸਕਦੀ ਆ ਮੇਰਾ ਘਰ ਉੱਝੜ ਗਿਆ ਦੇਖੇਗਾ ਸਾਡੇ ਕੀ ਮੰ ਕਰਦੇ ਆ ਇਹਨੂੰ ਕਿਉਂ ਇਨਸਾਬ ਤੇ ਕੋਈ ਗਰੀਬ ਨਾ ਬਸ ਕਿ ਸੱਚ ਦੱਸਿਆ ਕਰਨ ਤੋ ਕਿ ਜਨਾਰਕਿਆ ਕਰਨਗੇ ਮਾਮਲਾ ਇਹ ਇੱਥੇ ਲੈ ਕੇ ਆਏ ਆ ਜੀ ਸਵੇਰੇ 8 ਵਜੇ ਨਾਲ ਤੇ ਇਹਨਾਂ ਦਾਖਲ ਕਰ ਲਿਆ ਵਾ ਤੇ ਇਹਨਾਂ ਨੇ ਰਾਤ ਦੇ ਮੜਕੇ ਨੂੰ ਅੰਮ੍ਰਿਤਸਰ ਤੋਂ ਲੈ ਕੇ ਨਾਲ ਟੈਮ ਕਰਾ ਦੋ ਦਿਨ ਰਸਕਲ ਹੋ ਜੇ ਐਮ ਆਰ ਆਈ ਕਰਾਈ ਐਮ ਆਰ ਆਈ ਤੇ ਮੜਕੇ ਅੰਦੇ ਕੱਲ ਹਾਨੂੰ ਆਂਦੇ ਆ ਵੇਰੇ ਐਵੇਂ ਦੀ ਗੱਲ ਆ ਜਦੋਂ ਬਾਵਾ ਫੰਦੇ ਫਟ ਕੇ ਨੰਨ ਅੰਦਰ ਇਹਨਾਂ ਨੇ ਆਖਿਆ ਵੀ ਇਹਦਾ ਪ੍ਰੈਸ਼ਰ ਹੋਣਾ ਦਵਾਈ ਇਹਨਾਂ ਦੀ ਕੰਮ ਕਰ ਰਹੀ ਨਾ ਰਹੀ। ਅੱਜ ਆ ਚਲੋ ਘੱਟੋ ਪ੍ਰੈਸ਼ਰ ਠੀਕ ਹੋਣਾ ਚਾਹੀਦਾ ਹਨ। ਇਹਨਾਂ ਆਖਿਆ ਕੋਈ ਗੱਲ ਨਹੀਂ ਹੁੰਦੀ ਖਤਰੇ ਤੋਂ ਬਾਹਰ ਆ ਪ੍ਰੈਸ਼ਰ ਕਰਾਂਗੇ ਕੋਈ ਗੱਲ ਨਹੀਂ ਹੁੰਦੀ। ਇਹ ਰਿਆ ਪੀਆ ਨਾਲ ਕਾਲ ਲੈ ਆਵਾ ਦਵਾਈ ਦਾ ਵਖਰਾ। ਵਾਕੀ ਵਖਰਾ। ਪਹਿਲਾਂ ਜਿਹੜਾ ਖਟਾ ਵਖਰਾ। ਹਾਂ ਜੀ। ਇਹਨਾਂ ਦੀ ਮਦਦਲੀ ਹੋਈ ਹੈ ਜੀ। ਡਾਕਟਰ ਇੱਥੇ ਆਈ ਕੋਈ ਨਹੀਂ ਦੱਸੋ। ਡਾਕਟਰ ਆ ਗਏ ਚੱਲ ਗਏ। ਕੁਝ ਮਿੰਟੇ ਸੱਦੇ ਆ ਜੀ ਉਹਨਾਂ ਨੇ। ਭਰਾ ਨੂੰ ਆ ਗਏ ਚੱਲ ਗਏ। ਭਈਆ ਦੇਖਦੇ ਨੇ ਮਗਰੋਂ ਮੁੰਡੇ ਵੀ ਆਏ ਗੈਂਗਸਟਰ ਆਏ ਇੱਥੇ ਬੜੇ ਸੱਦੇ ਡਾਕਟਰ ਨੇ ਆਪ ਕੋਲ 3 ਵਜੇ ਡੈਥ ਹੋਈਏ ਜਦੋਂ ਸੁਬਾਹ ਸਵੇਰੇ ਤੇ ਮੁੰਡੇ ਵੀ ਸੱਦੇ ਗਏ ਆ ਵੀ ਫੋਨ ਬੜੇ ਕੀਤੇ ਹੁਣ ਆਇਆ 10 ਵਜੇ ਜਦੋਂ ਆਪਰੇਟ ਹੋਇਆ ਸੀ ਉਦੋਂ ਇਹ ਭੱਜ ਗਿਆ ਡਾਕਟਰ ਨਾਲ ਹੀ ਉਹਨਾਂ ਦੇ ਤੇ ਬਾਅਦ ਚ ਆਇਆ ਨਹੀਂ ਉੱਥੇ ਤੇ ਜਿਹੜਾ ਸਟਾਫ ਰੱਖਿਆ ਉਹ ਨਵਾਂ ਸਟਾਫ ਹੀ ਸਾਰਾ ਤੇ ਉਹਨਾਂ ਨੇ ਦੇਖਭਾਲ ਇਦਾਂ ਕੀਤੀ ਨਹੀਂ ਚੰਗੀ ਤਰ੍ਹਾਂ ਉਸੇ ਕਰਕੇ ਇਦਾਂ ਹੋ ਗਿਆ ਇਹ ਕਹਤਾ ਜੀ ਮੰਕੀ ਕਰਦੇ ਆ ਪਰ ਮੇਰੀ ਸਾਬਾ ਜੀ ਨੂੰ ਸਾਹਿਬ ਮੰਗਦੇ ਹਾਂ ਸਾਰੇ ਮੈਂ ਡਾਕਟਰ ਤੇਜ ਯੂनाइटेड ਹਾਸਪੀਟਲ ਇਸ ਤਰ੍ਹਾਂ ਕੁਝ ਨਹੀਂ ਹੈਗਾ ਇਹਨਾਂ ਨੂੰ ਅਸੀਂ ਸਟਾਰਟਿੰਗ ਤੋਂ ਹੀ ਜਿਸ ਦਿਨ ਮਰੀਜ਼ ਮੇਰੇ ਕੋਲ ਆਇਆ ਸੀ ਇਹ ਬਿਲਕੁਲ ਬੇਹੋਸ਼ੀ ਦੀ ਹਾਲਤ ਸੀ ਆਇਆ ਹੈ ਮਰੀਜ਼ ਮੇਰੇ ਕੋਲ ਤੇ ਇਹਨਾਂ ਨੂੰ ਅਸੀਂ ਇੰਟੂਬੇਟ ਕੀਤਾ ਇਹਨਾਂ ਨੂੰ ਨੱਕ ਚ ਨਾਲੀ ਪਾਈ ਪਿਸ਼ਾਬ ਦੀ ਨਾਲੀ ਪਾਈ ਇਹਨਾਂ ਦੀ ਜਾਨ بچਾਈ ਉਸ ਤੋਂ ਬਾਅਦ ਅਸੀਂ ਇਹਨਾਂ ਦਾ ਐਮ ਆਰ ਆਈ ਸਕੈਨ ਕਰਾਇਆ ਐਮ ਆਰ ਆਈ ਸਕੈਨ ਕਰਾਉਣ ਤੋਂ ਬਾਅਦ ਉੱਚ ਪਤਾ ਲੱਗਾ ਕਿ ਦਿਮਾਗ ਦੀ ਜਿਹੜੀ ਨਾੜ ਹੈ ਉਹਨਾਂ ਦੀ ਲੀਕ ਹੋ ਗਈ ਹੈ ਠੀਕ ਹੈ ਤੇ ਦਿਮਾਗ ਵਿੱਚ ਬਲੱਡ ਕਾਫੀ ਇਕੱਠਾ ਹੋ ਗਿਆ ਠੀਕ ਹੈ ਅਸੀਂ ਇਹਨਾਂ ਦਾ ਦਵਾਈਆਂ ਨਾਲ ਸ਼ੁਰੂ ਕੀਤਾ ਇਲਾਜ ਪਹਿਲਾਂ ਤੇ ਉਸ ਤੋਂ 24 ਘੰਟੇ ਬਾਅਦ ਦੁਬਾਰਾ ਸਕੈਨ ਕਰਾਇਆ ਗਿਆ ਇਹਨਾਂ ਦਾ ਫਿਰ ਐਮ ਆਰ ਆਈ ਕਰਾਇਆ ਗਿਆ ਦੂਜੀ ਵਾਰ ਫਿਰ ਐਮ ਆਰ ਆਈ ਕਰਾਇਆ ਗਿਆ ਉਸ ਤੋਂ ਬਾਅਦ ਮਰੀਜ਼ ਨੇ ਖਰਾ ਬੁਖਾਰ ਆਣਾ ਸ਼ੁਰੂ ਹੋਇਆ ਤੇ ਬੁਖਾਰ ਆਣਾ ਸ਼ੁਰੂ ਹੋਇਆ ਫਿਰ ਅਸੀਂ ਇਹਨਾਂ ਦੀ ਐਮਰਜੈਂਸੀ ਰਾਤ ਨੂੰ ਹੀ ਨਿਊਰੋ ਸਰਜਰੀ ਕਰਤੀ ਇਹਨਾਂ ਦਾ ਅਸੀਂ ਈਵੀਡੀ ਡਰੇਨੇਜ ਨਾਮ ਦੀ ਸਰਜਰੀ ਹੁੰਦੀ ਹੈ ਉਹ ਅਸੀਂ ਉਹਨਾਂ ਕੋਲ ਦਿੱਚੇ ਹੈ ਕਿ ਤਾਂ ਬੰਦੇ ਕੋ ਹਾਂਜੀ ਹਾਂਜੀ ਸਾਰਾ ਪਰਵੈਂਸੀ ਨਿਊਰੋ ਸਰਜਨ ਨੇ ਹੀ ਸਰਜਰੀ ਕੀਤੀ ਹੈ ਤੇ ਸਾਰਾ ਕੁ ਸਾਰਾ ਬਾਈ ਦਾ ਪ੍ਰੋਸੈਸ ਹੀ ਕੰਮ ਹੋਇਆ ਜਿਸ ਤਰ੍ਹਾਂ ਮੈਡੀਕਲਸ ਹੁੰਦਾ ਹੈ ਸਾਡੇ ਵੱਲੋਂ ਕੋਈ ਮੈਡੀਕਲ ਨੈਗਲੀਜੈਂਸੀ ਨਹੀਂ ਹੋਈ ਹੈ ਕੁਝ ਇਹਨਾਂ ਨੂੰ ਅੰਡਰਸਟੈਂਡ ਕਰਨ 'ਚ ਕੁਝ ਦਿੱਕਤ ਹੋ ਰਹੀ ਹੈ ਕਿ ਇਹ ਕੁਝ ਚੀਜ਼ ਅੰਡਰਸਟੈਂਡ ਨਹੀਂ ਕਰ 파 ਰਹੇ ਸਾਡੀ ਜੋ ਸੀ ਇਹਨਾਂ ਨੂੰ ਸਮਝਾ ਰਹੇ ਸਰ ਉਹ ਲੋਕ ਕਿਹਾ ਕਿ ਸਾਨੂੰ ਜਿਹੜੇ ਰਿਟਰਨ 'ਚ ਲਿਖ ਕੇ ਦਿੱਤਾ ਗਿਆ ਹੈ ਕਿ ਤੁਹਾਡਾ ਮਰੀਜ਼ ਜਿਹੜਾ ਇੱਕ ਦੋ ਦਿਨ ਤੱਕ ਬਿਲਕੁਲ ਬੋਲਦਾ ਨਹੀਂ ਸਰ ਇਸ ਤਰ੍ਹਾਂ ਕੁਝ ਨਹੀਂ ਹੈਗਾ ਕੰਸੈਂਟ ਪੇਪਰ ਮੇਰੇ ਕੋਲ ਹੀ ਹੈਗਾ ਇਸ ਤਰ੍ਹਾਂ ਕੋਈ ਡਾਕਟਰ ਕ ਜਦੋਂ ਪੇਸ਼ੈਂਟ ਨੂੰ ਦੱਸਿਆ ਗਿਆ ਸੀ ਕਿ ਚਾਂਸ ਸਿਰ ਵੀ 25% ਹੈ ਜੇ ਅਸੀਂ ਇਹ ਕਿਸ ਤਰ੍ਹਾਂ ਲਿਖ ਕੇ ਦੇ ਦਾਂਗੇ ਕਿ ਵੀ ਬਾਈ ਆਪਣਾ ਪੇਸ਼ੈਂਟ ਬਿਲਕੁਲ ਠੀਕ ਹੈ ਜਾਂ ਕੋਈ ਹੋਗਾ ਅਸੀਂ ਪ੍ਰੋਪਰ ਨਹੀਂ ਦਵਾਂਗੇ ਨਾ ਉਹਦਾ ਇਸ ਤਰ੍ਹਾਂ ਜਿਵੇਂ ਕੁਝ ਨਹੀਂ ਹੈਗਾ ਜੀ ਜਿਹੜੇ ਸਟਾਫ ਮੈਂਬਰ ਹੈ ਇਹ ਉਹਨਾਂ ਨਾਲ ਥੋੜਾ ਲਾਊਡਲੀ ਬੋਲ ਰਹੀ ਸੀ ਤੇ ਸਟਾਫ ਮੈਂਬਰ ਨੇ ਵੀ ਅਗੋਂ ਸਾਹ ਬਣਾ ਜਾਂ ਫਿਰ ਰਿਸਪੈਕਟਫੁਲੀ ਗੱਲ ਕਰਾਂਗੇ ਉਹਨਾਂ ਨਾਲ ਰਿਸਪੈਕਟਫੁਲੀ ਗੱਲ ਕਰਨੀ ਜਾਂ ਫਿਰ ਲੜਾਈ ਝਗੜੇ ਦੀ ਗੱਲ ਕਰਾਂਗੇ ਤੇ ਫਿਰ ਅਗੋਂ ਹਰ ਬੰਦੇ ਦੀ ਆਪਣੀ ਸੈਲਫ ਰਿਸਪੈਕਟ ਹੈਗੀ ਹੈ ਤੁਹਾਨੂੰ ਪਤਾ ਹੈ ਉਹਨਾਂ ਸਕੇਨ ਪਾਤੀ ਜਿਹੜੇ ਇਸ ਆਪਰੇਸ਼ਨ ਕਰਨ ਤੋਂ ਪਹਿਲਾਂ ਇਹਦੀ ਦਿਮਾਗ ਦੀ ਨਾੜੀ ਸਖਤ ਪੁੱਜੀ ਹੀ ਪਰ ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਸੀ ਸਰ ਇਹਨਾਂ ਦੋ ਵਾਰ ਸਕੈਨ ਹੋਏ ਦੋਨੋਂ ਵਾਰ ਸਕੈਨ ਚ ਇਹੀ ਦੱਸਿਆ ਇਹਨਾਂ ਨੂੰ ਕਿ ਦਿਮਾਗ ਦੀ ਨਾੜੀ ਫੱਟੀ ਹੈ ਔਰ ਸਕੈਨ ਮੈਂ ਕਦੇ ਵਾਸਤੇ ਕਰਾਣਾ ਸਕੈਨ ਚ ਇਹੀ ਆਉਣਾ ਹੈ ਨਾ ਦਿਮਾਗ ਦੀ ਨਾੜੀ ਫੱਟੀ ਹੈ ਬਲੱਡ ਕਲੌਟ ਹੋਇਆ ਅੰਦਰ ਦੋ ਪ੍ਰਕਾਰ ਦਾ ਹੁੰਦਾ ਇੱਕ ਖੂਨ ਜੰਮ ਜਾਂਦਾ ਹੈ ਖੂਨ ਰਿਸ ਜਾਂਦਾ ਨਾੜ ਦੇ ਵਿੱਚੋਂ ਮੇਨ ਨਾੜ ਇਹਨਾਂ ਦੀ ਉਸੇ ਲਈ ਤੇ ਆਏ ਇੱਥੇ ਉਸੇ ਇਲਾਜ ਵਾਸਤੇ ਆਏ ਨਾੜ ਫਟਣ ਦੇ ਕਿੰਨੀ ਕੁ ਦੇਰ ਤੋਂ ਤੁਸੀਂ ਇੱਥੇ ਆ ਇਹ ਪਿਛਲੇ 14 ਤੋਂ 15 ਦਿਨ ਹੋ ਗਏ ਸਮੋਸਥਲ ਸਿਵਾਉਣ ਦੇ ਨਹੀਂ ਡੈਥ ਬਾਰੇ ਤਾਂ ਮੈਨੂੰ ਨਹੀਂ ਪਤਾ ਇੰਨਾ ਕਿ ਮੈਨੂੰ ਪਤਾ ਚੱਲਿਆ ਕਿ ਜਿਹੜਾ ਨਵਾਂ ਪ੍ਰਾਈਵੇਟ ਹਸਪੀਟਲ ਖੁੱਲਿਆ ਨਹੀਂ ਇਹਦੇ ਬਾਰੇ ਸਾਨੂੰ ਨਹੀਂ ਪਤਾ ਇਹ ਨਵਾਂ ਹੀ ਹਸਪੀਟਲ ਖੁੱਲਿਆ ਇਹਦੇ ਬਾਰੇ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਕਿ ਜੇ ਕੋਈ ਇਦਾਂ ਦੀ ਹੈਗੀ ਹੈ ਤੇ ਦੇ ਸਕਦੇ ਅਸੀਂ ਉਹਨਾਂ ਦੇ ਡਾਕੂਮੈਂਟ ਵਗੈਰਾ ਜਾ ਕੇ ਚੈੱਕ ਕਰ ਸਕਦੇ ਸਰ ਲੜਕੇ ਪਰਵਾਲੂ ਜਿਹਦੀ ਡੈਥ ਹੋਈ ਹੈ ਉਹਨਾਂ ਦੇ ਪ੍ਰੋਬਲਮ ਪਰ ਟੈਸਟ ਕੀਤਾ ਜਾ ਰਿਹਾ ਹਸਪੀਟਲ ਦੇ ਖਿਲਾਫ ਸਰ ਤੁਸੀਂ ਇੱਥੋਂ ਦਾ ਐਸਐਮਓ ਜਿਹਦੇ ਕੀ ਇਹ ਤੁਹਾਡੀ ਨੋਟਿਸ ਤੋਂ ਬਿਨਾ ਹੀ ਮੈਦ ਖੋਲ ਸਕਦੇ ਨੇ ਕੋਈ ਵੀ ਕੁਆਲੀਫਾਈਡ ਜਿਹੜਾ ਡਾਕਟਰ ਹੈ ਨਾ ਜਿਹੜਾ ਕੁਆਲੀਫਾਈਡ ਡਾਕਟਰ ਹੈ ਜਿਹਦੇ ਕੋਈ ਡਿਗਰੀ ਹੈ ਉਹ ਆਪਣੀ ਕਲੀਨਿਕ ਖੋਲ ਸਕਦਾ ਹੈ ਆਪਣੇ ਜਿਹੜੇ ਸਰਟੀਫਿਕੇਟ ਜਿਹਦੇ ਕੋ ਹੋਣ ਰਜਿਸਟ੍ਰੇਸ਼ਨ ਹੋਈ ਹੈ ਪੰਜਾਬ ਮੈਡੀਕਲ ਕੌਂਸਲ ਵੱਲੋਂ ਉਹ ਆਪਣਾ ਕਲੀਨਿਕ ਚਲਾ ਸਕਦਾ ਹੈ ਜੇ ਕੋ ਬਿਲਕੁਲ ਜੇ ਆਪਾਂ ਨੂੰ ਕੋਈ ਸਾਰਾ ਤੁਸੀਂ ਲਿਖ ਕੇ ਦਿਓ ਆਪਾਂ ਸਰਵਲ ਸਰਜਨ ਸਾਹਿਬ ਦੀ ਹੈਲਪ ਲੈ ਕੇ ਉਹਨਾਂ ਦੀ ਬੋਰਡ ਬਣਾ ਕੇ ਅਸੀਂ ਉੱਥੇ ਜਾ ਕੇ ਇਨਕੁਆਇਰੀ ਕਰ ਸਕਦੇ ਆ ਕਿ ਇਹ ਜਿਹੜਿਆ ਡਾਕੂਮੈਂਟ ਦਿਖਾਏਗਾ ਇਸ ਜਾਨ ਜ਼ਰੂਰੀ ਨੇ ਹਸਪੀਟਲ ਸੈਪਰੋਲੂਸ਼ਨ ਕੰਟਰੋਲ ਬੋਰਡ ਵੱਲੋਂ ਸਰਟੀਫਾਈਡ ਹੋ ਵੀ ਜ਼ਰੂਰੀ ਹੈ ਫਿਰ ਆ ਡਾਇਰੈਕਟ ਬਾਇਓ ਬਾਇਓ ਵੇਸਟ ਜਿਹੜਾ ਬਾਇਓ ਮੈਡੀਕਲ ਵੇਸ ਜਨਰੇਟ ਹੁੰਦਾ ਉਹਦੇ ਵੱਲੋਂ ਵੀ ਫਾਇਰ ਸੇਫਟੀ ਵੱਲੋਂ ਸਰਟੀਫਾਈਡ ਵੀ ਚਾਹੀਦਾ ਇਹ ਸਾਰੀਆਂ ਚੀਜ਼ੀਆਂ ਜਿਹੜੀਆਂ ਜ਼ਰੂਰੀ ਨੇ ਹਸਪੀਟਲ ਸਰ ਜਿਹੜੇ ਇਹੋ ਜਿਹੇ ਡਾਕਟਰ ਨੇ ਕਾਨੂੰਨ ਨੂੰ ਸਿੱਕੇ ਤੇ ਟੰਕੇ ਲੋਕਾਂ ਦੀ ਸਿਹਤ ਦਾ ਨਾਲ ਖਲਵਾੜ ਕਰਨੇ ਜੋ ਵੀ ਸਾਨੂੰ ਆਪਣੇ ਸਿਵਲ ਸਜਨ ਸਾਹਵਲ ਹਦਾਇਤਾਂ ਹੋਣਗੀਆਂ ਜੋ ਵੀ ਅਨਾਂ ਵੱਲੋਂ ਅਨ ਨੂੰ ਡਾਇਰੈਕਸ਼ਨ ਆਈ ਗਈ ਹੈ ਉਸ ਦੇ ਸਾਬ ਨਾਲ ਨਾਇਨੀ ਪੈਰੀ ਕਰਕੇ ਜੋ ਵੀ ਬੰਦੀ ਕਰ